ਮਸਲੇ ਜਿਹੜੇ ਉਹ ਆਪਾਂ ਜਲਦੀ ਹੱਲ ਕਰਨੇ ਆ, ਜਿਹੜੇ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤੇ, ਉਹਨਾਂ ਮਸਲਿਆਂ ਨੂੰ ਹੱਲ ਕਰਕੇ ਆਪਣੇ ਭਾਈਚਾਰੇ ਨੂੰ ਆਪਾਂ ਅੱਗੇ ਖੜਨਾ, ਆਪਣੇ ਭਾਈਚਾਰੇ ਦੀ ਤਰੱਕੀ ਵਾਸਤੇ, ਜੋ ਵੀ ਕ੍ਰਿਸਚਨ ਭਾਈਚਾਰੇ ਦੀ ਤਰੱਕੀ ਵਾਸਤੇ ਹੋਰ ਵੀ ਤੁਸੀਂ ਡਿਊਟੀ ਲਾਓਗੇ, ਗੌਰਵ ਜੀ ਡਿਊਟੀ ਲਾਉਣਗੇ, ਉਹ ਸਾਰੇ ਅਸੀਂ ਪੂਰੇ ਕਰਾਂਗੇ। ਗੁਰਦੀਪ ਸਿੰਘ ਰੰਧਾਵਾ ਜੀ ਪੂਰਾ ਕਰਾਉਣਗੇ। ਮੈਂ ਤਾਂ ਤੁਹਾਡੇ ਨਾਲ ਹੀ ਅਜਨਾਲੇ ਹਲਕੇ ਦੇ ਵਿੱਚ ਤੁਹਾਡੇ ਨਾਲ ਹੀ ਕੰਮ ਕਰਦਾ। ਅਜਨਾਲੇ ਹਲਕੇ ਦੇ ਵਿੱਚ ਜਿੰਨਾ ਕ੍ਰਿਸਚਨ ਭਾਈਚਾਰਾ ਸਾਰਾ ਮੇਰੇ ਪਰਿਵਾਰ ਦੇ ਵਾਂਗੂ ਆ, ਜਿੱਦਾਂ ਮੇਰਾ ਪਰਿਵਾਰ ਹੈ ਉੱਦਾਂ ਹੀ ਉਹ ਸਾਰਾ ਭਾਈਚਾਰਾ। ਅਸੀਂ ਸਮੇਂ ਸਮੇਂ ਤੇ ਸਾਰੀਆਂ ਜਿਹੜੀਆਂ ਸਮੱਸਿਆਵਾਂ ਉੱਤੇ ਚਰਚਾ ਵੀ ਕਰਦੇ ਹਾਂ, ਉਹਨੂੰ ਹੱਲ ਕਰਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਸੋ ਮੈਂ ਤੁਹਾਨੂੰ ਇਹੀ ਵਿਸ਼ਵਾਸ ਦਵਾਉਂਦਾ ਕਿ ਤਕੜੇ ਹੋ ਜਾਓ, ਅਸੀਂ ਤੁਹਾਡੇ ਨਾਲ ਹੈ, ਅਸੀਂ ਕ੍ਰਿਸਚਨ ਭਾਈਚਾਰੇ ਦੇ ਸਾਰੇ ਮਸਲੇ ਜਿਹੜੇ ਹੱਲ ਕਰਾਂਗੇ। ਇਹੀ ਸ਼ਬਦ ਮੈਂ ਤੁਹਾਨੂੰ ਕਹਿਣ ਆਇਆ ਸੀ। ਮੇਰੀ ਐਕਚੁਅਲੀ ਇੱਕ ਮੀਟਿੰਗ ਬੜੀ ਜ਼ਰੂਰੀ ਸੀਗੀ ਤੇ ਗੌਰਵ ਜੀ ਨੇ ਕਿਹਾ ਪਹਿਲਾਂ ਮਤਲਬ ਜਿਹੜਾ ਤੁਸੀਂ ਮੇਰੀ ਹਾਜ਼ਰੀ ਜਿਹੜੀ ਉਹ ਪਾ ਲਓ। ਸੋ ਮੈਂ ਉਹਨਾਂ ਦਾ, ਗੌਰਵ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਜਿੰਨੇ ਆਪਣੇ ਪਾਸਟਰ ਸਾਹਿਬਾਨ ਆਏ ਨੇ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਸਾਡੀ ਜੋ ਡਿਊਟੀ ਲਾਓਗੇ ਕ੍ਰਿਸਚਨ ਭਾਈਚਾਰੇ ਦੇ ਡਿਵੈਲਪਮੈਂਟ ਵਾਸਤੇ, ਅਸੀਂ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਉਹ ਹੱਲ ਕਰਾਂਗੇ। ਹਾਲੇਲੂਇਆ, ਹਾਲੇਲੂਇਆ, ਜੈ ਮਸੀਹ।
ਅੱਜ ਜਿਹੜੇ ਇੰਡੀਆ ਦੇ, ਆਲ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਗੌਰਵ ਜੀ, ਉਹਨਾਂ ਦੀ ਅਗਵਾਈ 'ਚ ਡੇਰਾ ਬਾਬਾ ਨਾਨਕ ਦੇ ਲਗਭਗ ਢਾਈ ਤਿੰਨ ਸੌ ਪਿੰਡ ਤੋਂ ਜਿਹੜੇ ਪਿੰਡਾਂ ਦੇ ਮੇਨ ਮੇਨ ਪਾਸਟਰ ਸਾਹਿਬਾਨ ਨੇ, ਉਹ ਅੱਜ ਮੀਟਿੰਗ 'ਚ ਬੁਲਾਏ ਨੇ ਔਰ ਉਹਨਾਂ ਕੋਲ ਆਸ਼ੀਰਵਾਦ ਲਿਆ, ਉਹਨਾਂ ਆਸ਼ੀਰਵਾਦ ਦਿੱਤਾ ਔਰ ਇਹ ਫੈਸਲਾ ਕੀਤਾ ਇੱਥੇ ਬਹਿ ਕੇ ਕਿ ਇਸ ਵਾਰੀ ਜਿਹੜੀਆਂ ਵੋਟਾਂ ਵਾ ਉਹ Aam Admy Party ਨੂੰ ਪਾਉਣੀਆਂ ਨੇ। ਕਿਉਂ ਪਾਉਣੀਆਂ? ਉਹਦਾ ਕਾਰਨ ਇਹ ਹੈ ਕਿ ਪਿਛਲੇ ਪਝੱਤਰਾਂ ਸਾਲਾਂ ਤੋਂ ਇਹ ਠੱਗੇ ਠੱਗੇ ਮਹਿਸੂਸ ਕਰ ਰਿਹਾ ਕ੍ਰਿਸਚਨ ਕਮਿਊਨਿਟੀ ਕਿ ਸਾਨੂੰ ਲੋਕੀ ਵੋਟਾਂ ਵਜੋਂ ਵਰਤਦੇ ਰਹੇ ਪਾਰਟੀਆਂ ਵਾਲੇ। ਜਦੋਂ ਵੋਟਾਂ ਵੇਲੇ ਸਾਡੀ ਲੋੜ ਮਹਿਸੂਸ ਕਰਦੇ ਰਹੇ ਨੇ, ਜਦੋਂ ਵੋਟਾਂ ਪੈ ਕੇ ਹਟ ਜਾਂਦੀਆਂ ਫਿਰ ਕੋਈ ਵੀ ਇਹਨਾਂ ਦੀ ਸਾਰ ਨਹੀਂ ਲੈਂਦਾ। ਇਸ ਕਰਕੇ ਸੀ ਐਮ ਸਾਹਿਬ ਨੇ, ਡਾਕਟਰ ਸੰਦੀਪ ਪਾਠਕ ਜੀ ਹੋਣਾ, ਗੌਰਵ ਜੀ ਹੋਣਾ, ਸਾਰਿਆਂ ਬੈਠ ਕੇ ਆਪਾਂ ਜਿੰਨੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਸੀਗੀਆਂ ਉਹ ਉਹਨਾਂ ਦੇ ਧਿਆਨ 'ਚ ਵੀ ਲਿਆਂਦੀਆਂ ਨੇ। ਉਹਨਾਂ ਵਿਸ਼ਵਾਸ ਵੀ ਦਿਵਾਇਆ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਕ੍ਰਿਸਚਨ ਕਮਿਊਨਿਟੀ ਨੂੰ ਵਧੀਆ ਜਗ੍ਹਾ ਜਿਹੜਾ ਇਹਨਾਂ ਦਾ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ। ਅਤੇ ਮੈਨੂੰ ਲੱਗਦਾ ਕਿ ਅਸੀਂ ਜਿਸ ਨੇ ਵੀ ਸਾਡੀ ਮਦਦ ਕਰਨੀ ਹੈ ਉਹਦਾ ਉਹਨੂੰ ਬਣਦਾ ਹੱਕ ਮਿਲਣਾ ਚਾਹੀਦਾ।
ਇੱਕ ਤੁਸੀਂ ਖਾਂਬੜਾ ਚਰਚ ਵੀ ਗਏ ਸੀ।
ਬਿਲਕੁਲ ਜੀ, ਮੈਂ ਖਾਂਬੜਾ ਚਰਚ ਜਾ ਕੇ ਆਇਆ। ਮੈਂ ਉਹਨਾਂ ਦੇ ਜਿਹੜੇ ਸਾਡੇ ਪਾਸਟਰ ਸਾਹਿਬਾਨ ਨੇ, ਅੰਕੁਰ ਨਰੂਲਾ ਜੀ, ਉਹਨਾਂ ਨੇ ਮੈਨੂੰ ਆਸ਼ੀਰਵਾਦ ਵੀ ਦਿੱਤਾ ਔਰ ਮੇਰੇ ਲਈ ਉਹਨਾਂ ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਪ੍ਰੇਅਰ ਵੀ ਕੀਤੀ ਹੈ ਔਰ ਉਹਨਾਂ ਮੈਨੂੰ ਜਿੱਤ ਦਾ ਯਕੀਨ ਵੀ ਦਵਾਇਆ ਕਿ ਇਸ ਵਾਰੀ ਤੁਸੀਂ ਡੇਰਾ ਬਾਬਾ ਨਾਨਕ ਤੋਂ ਬੜੀ ਵੱ- ਵੱਡੀ ਪੱਧਰ 'ਤੇ ਜਿੱਤ ਪ੍ਰਾਪਤ ਕਰਨ ਜਾ ਰਹੇ ਹੋ। ਮੈਂ ਉਹਨਾਂ ਦਾ ਹਮੇਸ਼ਾ ਹੀ ਰਿਣੀ ਰਹੂੰਗਾ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਜਿਹੜਾ ਖਾਂਬੜਾ ਚਰਚ 'ਚ ਗਿਆ, ਉਹ ਵੀ ਮੈਨੂੰ ਪਰਮਾਤਮਾ ਨੇ ਟਿਕਟ ਦੇਣੀ ਸੀ ਤਾਂ ਮੈਨੂੰ ਇਹ ਸਬੱਬ ਬਣਨਾ ਸੀਗਾ। ਗੌਰਵ ਜੀ ਦੇ ਨਾਲ ਮੈਨੂੰ ਜਾਣ ਦਾ ਮੌਕਾ ਮਿਲਿਆ ਕਿ ਮੇਰੇ ਲਈ ਰਾਤ ਦਿਨ ਮਿਹਨਤ ਕਰ ਰਹੇ ਨੇ। ਜਿਹੜਾ ਬੰਦਾ ਰਾਤ ਦਿਨ ਕਿਸੇ ਲਈ ਮਿਹਨਤ ਕਰਦਾ ਰਹੇ, ਪਰਮਾਤਮਾ ਨੇ ਫਲ ਦੇਣਾ। ਬੰਦਾ ਤਾਂ ਬੰਦੇ ਨੂੰ ਕੀ ਦੇ ਸਕਦਾ, ਪਰ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੰਦੇ ਨੇ ਕੰਮ ਕਰਨੇ ਉਹ ਬੰਦਾ ਹੀ ਕਰਦਾ। ਮੈਂ ਸਾਰੀ ਕ੍ਰਿਸਚਨ ਕਮਿਊਨਿਟੀ ਦੇ ਨਾਲ ਖੜ੍ਹਾ, ਅੱਜ ਵੀ ਖੜ੍ਹਾ, ਪਹਿਲਾਂ ਵੀ ਖੜ੍ਹਾ ਰਿਹਾ, ਅੱਗੇ ਤੋਂ ਵੀ ਨਾਲ ਖੜ੍ਹਾ ਰਹੂੰਗਾ।